ਰੈਫਰੀ ਜਿਹੜਾ ਇਸ ਕੁਸ਼ਤੀ ਨੂੰ ਆ ਜਿਓ ਇੱਕ ਹੋ ਕੇ। ਰਾਜੂ ਭਲਵਾਨ ਜੀ, ਕਿੰਨਾ ਸਮਾਂ ਰਹਿ ਗਿਆ?
ਸਿੰਧਲ।
ਛੁਡਾ ਦਿਓ ਫਿਰ, 2 ਮਿੰਟ ਛੁਡਾ ਦਿਓ ਕੁਸ਼ਤੀ, ਛੱਡ ਦਿਓ, ਛੱਡ ਦਿਓ। ਰਾਜੂ ਭਲਵਾਨ ਜੀ, ਆਹ ਕੁਸ਼ਤੀ ਜੀ ਆ ਜਾਓ, ਬਹੁਤ ਹੀ ਪਿਆਰੀ ਕੁਸ਼ਤੀ। ਸੋਨੂੰ, ਉਹ ਚੱਕਰ ਕਿਹੜਾ, ਕਿਹਨੂੰ ਤੋਲੂ, ਸਮੇਂ ਦੀਆਂ ਬਾਤਾਂ, ਉਹ ਚੀਮੇ ਵਾਲਾ ਸਮੇਂ ਤੇ ਬੋਲੋ। ਇੱਕ ਵਾਰੀ ਤਾੜੀ ਮਾਰ ਦਿਓ, ਤੁਹਾਡੇ ਪਿੰਡ ਦੇ ਗੱਭਰੂ ਦੀ ਕੁਸ਼ਤੀ ਆ। ਔਰ ਖੁੱਲ੍ਹ ਕੇ ਅੱਜ ਦੇ ਇਸ ਮਹਾਨ ਕੁਸ਼ਤੀ ਦੰਗਲ ਦੀ ਵੱਡੀ ਕੁਸ਼ਤੀ ਤੁਹਾਡੀਆਂ ਅੱਖਾਂ ਦੇ ਸਾਹਮਣੇ ਚੱਲ ਰਹੀ ਹੈ। ਬਹੁਤ ਹੀ ਸਿਰੇ ਦਾ ਮੁਕਾਬਲਾ ਚੱਲ ਰਿਹਾ ਹੈ, ਲੱਗਿਆ ਹੋਇਆ ਵੱਡਾ ਜ਼ੋਰ। ਦੇਖੋ ਕੀ ਬਣਦਾ, ਕੀ ਜੁੜਦਾ ਹੈ, ਕਿ ਕੱਲਾ ਜੰਗ ਕੁੰਡਾ ਜਾਂ ਧੋਬੀ ਮਾਰੋ, ਕਿ ਬਦਲੇ ਦੀ ਭਾਵਨਾ ਨਾਲ ਵਿੱਚ ਖਾੜੇ ਤਾਰੋ, ਕਿ ਚੀਮੇ ਵਾਲਾ ਕਰਦਾ ਕਮੈਂਟਰੀ ਤੇ ਚੜ੍ਹਾਉਂਦਾ ਲੋਰ ਹੈ, ਕਿ ਦਾਅ ਪੇਚ ਵਾਲੀ ਕੁਸ਼ਤੀ ਦਾ ਮਿੱਤਰੋ ਨਜ਼ਾਰਾ ਹੋਰ ਹੈ। ਲਓ ਜੀ, ਇਸ ਕੁਸ਼ਤੀ ਦੀ ਡਾਇਮੈਂਸ਼ਨ 10 ਮਿੰਟ ਪਹਿਲਾਂ ਖੁੱਲ੍ਹੀ ਕੁਸ਼ਤੀ ਹੈ, ਉਸ ਤੋਂ ਬਾਅਦ ਜਿਹੜੀ ਕੁਸ਼ਤੀ ਪੁਆਇੰਟ ਤੇ ਹੋਏਗੀ, ਇਹ ਸਾਰੇ ਵੀਰ ਜਿਹੜੇ ਨੋਟ ਕਰਨਗੇ। ਐਕਸਟਰਾ ਕੈਮਰਾਮੈਨਾਂ ਨੂੰ ਜਾਂ ਵੀਡੀਓਗ੍ਰਾਫਰਾਂ ਨੂੰ ਪਲੀਜ਼ ਬੇਨਤੀ ਹੈ, ਸਾਈਡ ਤੇ ਹੋ ਜਾਓ, ਅਖਾੜਾ ਖਾਲੀ ਕਰ ਦਈਏ, ਪਲੀਜ਼ ਬੇਨਤੀ ਹੈ। ਬਹੁਤ ਹੀ ਸਿਰੇ ਦਾ ਮੁਕਾਬਲਾ ਚੱਲ ਰਿਹਾ ਹੈ। ਇੱਕ ਪਾਸੇ ਭੋਲੂ ਹੱਲਾ, ਦੂਸਰੇ ਪਾਸੇ ਸੋਨੂੰ ਅਲੀਪੁਰੀਆ। ਲੱਗਦਾ ਹੋਇਆ ਜ਼ੋਰ ਦੇਖੋ, ਚੜ੍ਹਦੀ ਹੋਈ ਲੋਰ। ਅੱਜ ਦੇ ਇਸ ਮਹਾਨ ਕੁਸ਼ਤੀ ਦੰਗਲ ਦੇ ਉੱਤੇ ਬਹੁਤ ਹੀ ਸਿਰੇ ਦਾ ਮੁਕਾਬਲਾ ਚੱਲ ਰਿਹਾ ਹੈ। ਕਹਿੰਦਾ ਜ਼ੋਰ ਲੱਗ ਗਏ ਨੇ ਮੱਲਾਂ ਦੇ, ਕਰ ਦਿਓ ਰੱਜ ਕੇ ਦਾਨ, ਮਾਲਕ ਮਿਹਰ ਕਰੂਗਾ ਚੀਮਿਆ, ਭਰ ਜਾਣੀ ਤੁਹਾਡੀ ਪੈਸਿਆਂ ਵਾਲੀ ਖਾਨ। ਕਿ ਆਪਣੀ ਨੇਕ ਕਮਾਈ ਦਾ ਹਿੱਸਾ ਇਹਨਾਂ ਮੱਲਾਂ ਤੋਂ ਵਾਰ ਦਿਓ, ਜਿਹਨੂੰ ਹੱਥ ਦਿੱਤੇ ਪ੍ਰਮਾਤਮਾ ਨੇ, ਪਹਿਲਵਾਨਾਂ ਦੇ ਨਾਂ ਤੇ ਤਾੜੀ ਮਾਰ ਦਿਓ, ਇੱਕ ਤਾੜੀ ਮਾਰ ਦਿਓ। ਕੁਸ਼ਤੀ ਨਹੀਂ, 440 ਫੁੱਟ ਦਾ ਕਰੰਟ ਕੱਢਣਾ ਆਪਾਂ ਅੱਜ। ਦੁਨੀਆ ਦੇ ਮਹਾਨ, ਐਨ ਜੇ ਗੱਲ ਕਰੀਏ ਜ਼ਿਲ੍ਹੇ ਦੇ ਵਿੱਚ ਰੌਣਕਾਂ ਲੱਗੀਆਂ, ਬੱਬਰ ਸ਼ੇਰਾਂ ਦੀ ਟੱਕਰ ਚੱਲ ਰਹੀ ਹੈ। ਸੋਨੂੰ ਦਾ ਪਿੰਡ ਹੈ ਅਲੀਪੁਰ ਅਰਾਈਆਂ, ਐਨ ਜੇ ਗੱਲ ਕਰੀਏ ਬਾਈਪਾਸ ਦੇ ਉੱਤੇ ਵਸਿਆ ਹੋਇਆ ਹੈ। ਬਾਬਾ ਦੁੱਧਾ ਧਾਰੀ ਜੀ ਦੀ ਵੱਡੀ ਕਿਰਪਾ ਹੈ ਔਰ ਬਾਬਾ ਜੈਮਲ ਸਿੰਘ ਜੀ ਦੀ ਵੱਡੀ ਅਪਾਰ ਕਿਰਪਾ ਹੈ। ਇਸ ਨਗਰ ਦੇ ਉੱਤੇ ਵੱਡੀ ਰੈਸਲਿੰਗ, ਐਨ ਜੇ ਗੱਲ ਕਰੀਏ ਅਖਾੜੇ ਨੂੰ ਚਲਾਉਂਦਾ ਹੈ, ਜਿੱਥੇ ਛੋਟੇ ਬੱਚਿਆਂ ਨੂੰ ਦਾਅ ਸਿਖਾਉਂਦਾ ਹੈ, ਉੱਥੇ ਆਪ ਵੀ ਵੱਡੀ ਪਹਿਲਵਾਨੀ ਕਰਦਾ ਹੈ। ਆਹ ਸਮੇਂ ਦੀਆਂ ਬਾਤਾਂ ਚੱਲ ਰਹੀਆਂ ਹੈ। ਪਲੀਜ਼ ਘੁੰਮ ਕੇ ਹੋ ਜਾਈਏ ਔਰ ਸਾਡੇ ਪੰਜੇਟਾ ਸਾਹਿਬ, ਤੁਸੀਂ ਵੀ ਘੁੰਮ ਜਾਓ ਕਿਉਂਕਿ ਤੁਹਾਡੇ ਪਿੱਛੇ ਸੰਗਤ ਖੜ੍ਹੀ ਹੈ ਔਰ ਕਿਉਂਕਿ ਕੁਸ਼ਤੀ ਜਿਹੜੀ ਪੂਰੀ ਰੋਮਾਂਚ ਦੇ ਉੱਤੇ। ਹਾਂਜੀ ਨਾਜ਼ਰ ਭਲਵਾਨ ਜੀ।
ਬਾਈ ਉੱਧਰ ਬਾਈ ਸਤਨਾਮ ਸਿੰਘ ਜੀ ਜੇਈ ਸਾਹਿਬ ਅਲੀਪੁਰ ਤੋਂ ਬਿਜਲੀ ਬੋਰਡ ਦੇ ਮੁਲਾਜ਼ਮ ਨੇ, ਜਿਨ੍ਹਾਂ ਵੱਲੋਂ ਝੰਡੀ ਤੇ ਜਤਨ ਆਪਣੇ ਬਾਬਾ ਜੀ ਨੂੰ, ਹਾਂ, ਬਾਬਾ ਜੀ ਨੂੰ ਇਸ ਕੁਸ਼ਤੀ ਦੰਗਲ ਬਹੁਤ ਵੱਡਾ ਸਹਿਯੋਗ ਦਿੱਤਾ ਹੈ। 5100 ਰੁਪਏ ਦਾ ਵੱਡਾ ਸਹਿਯੋਗ ਦਿੱਤਾ ਸੀ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹ ਜੀ।
ਹਾਂ, ਵੱਡਾ ਧੰਨਵਾਦ ਹੈ।
ਸਤਨਾਮ ਸਿੰਘ ਜੀ ਜੇਈ ਬਿਜਲੀ ਬੋਰਡ, ਉਹਨਾਂ ਵੱਲੋਂ।
ਕੈਮਰਾਮੈਨ, ਇੱਧਰ ਫੋਟੋ ਕਰ ਲਈਏ।
ਵਾਹ ਜੀ ਵਾਹ! 5100 ਰੁਪਇਆ ਸਤਨਾਮ ਸਿੰਘ ਜੀ, ਜੇਈ ਬਿਜਲੀ ਬੋਰਡ ਵਾਲੇ, ਜਿਨ੍ਹਾਂ ਵੱਲੋਂ 5100 ਰੁਪਇਆ ਬਾਬਾ ਜੀ ਦੇ ਕੁਸ਼ਤੀ ਦੰਗਲ ਦੇ ਵਿੱਚ ਵੱਡਾ ਯੋਗਦਾਨ ਪਾਇਆ, ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬੋਲੇ ਸੋ ਨਿਹਾਲ ਜਾਂ ਅਕਾਲ। ਹਾਂਜੀ, ਐਸਡੀਓ ਬਣਨਗੇ ਜੀ, ਆਪਣੀ ਨੇਕ ਕਮਾਈ ਸਫਲੀ ਕਰ ਰਹੇ ਨੇ।
ਵਾਹ ਜੀ ਵਾਹ, ਬਹੁਤ ਬਹੁਤ ਰਿਣੀ ਹਾਂ, ਬਹੁਤ ਬਹੁਤ ਧੰਨਵਾਦ ਹੈ।
ਸੋਨੂ ਤਕੜਾ ਹੋ ਜਾ ਵੀ, ਤੈਨੂੰ ਸੋਨੇ ਦੀ ਛਾਪ ਪਾਉਣੀ ਅੱਜ।
ਵਾਹ, ਉਧਰ ਬਾਬਾ ਜੀ ਦਾ ਐਲਾਨ ਹੈ, ਇਹ ਵੀ ਸੋਨੂਆ ਤੇਰੇ ਲਈ ਗੋਲਡਨ ਰਿੰਗ ਗਿਫਟ ਦੇ ਵਿੱਚ ਦੇਣੀ ਆ। ਮਾਰ ਦਿਓ ਤਾੜੀਆਂ। ਅੱਜ ਦੇ ਕੁਸ਼ਤੀ ਦੰਗਲ ਦੀ ਕੁਸ਼ਤੀ ਸੁਪਰ ਡੂਪਰ ਹਿੱਟ ਜਾ ਰਹੀ ਹੈ। ਵੱਡਾ ਧੰਨਵਾਦ ਹੈ। ਦੁਨੀਆ ਤੇ ਬਹਿਲ ਪਲੇਠੀ ਤੇ ਜੇਠੇ ਪੁੱਤ ਵਰਗਾ ਵੱਡਾ ਮੁਕਾਬਲਾ ਹੈ, ਉਹ ਚੱਲ ਰਿਹਾ ਹੈ। ਬੱਬਰ ਸ਼ੇਰਾਂ ਦੀ ਟੱਕਰ, 24 ਬੰਬ ਟੀਵੀ ਦੇ ਕੈਮਰੇ ਫੋਕਸ ਹੈ। ਹੌਲੇ ਵਾਲਾ ਭੋਲੂ ਜਿਹੜਾ ਉੱਪਰ ਵੱਲ ਚੱਲ ਰਿਹਾ ਹੈ ਔਰ ਐਂ ਜੇ ਗੱਲ ਕਰੀਏ ਅਲੀਪੁਰੀਆ ਸੋਨੂ ਥੱਲੇ ਹੈ ਔਰ ਦੁਨੀਆ ਦੇ ਵਿੱਚ ਹੋਈ ਪਈ ਬੱਲੇ ਬੱਲੇ ਹੈ।
ਇੱਧਰ ਦੇਖੋ ਜੀ, ਸੋਨੂ ਬਿਜਲੀ ਬੋਰਡ ਵਾਲੇ, ਜਿਨ੍ਹਾਂ ਵੱਲੋਂ 5100 ਰੁਪਏ, ਸਾਡੇ ਸਤਨਾਮ ਸਿੰਘ ਜੀ ਜੇਈ ਸਾਹਿਬ ਬਿਜਲੀ ਬੋਰਡ ਵਾਲੇ, ਜਿਨ੍ਹਾਂ ਵੱਲੋਂ 5100 ਰੁਪਇਆ ਕੁਸ਼ਤੀ ਦੰਗਲ ਦੇ ਵੱਡਾ ਯੋਗਦਾਨ ਪਾਇਆ ਹੈ। ਸਾਡੇ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ, ਕਮੈਂਟਰੀ ਤੋਂ ਖੁਸ਼ ਹੋ ਕੇ 500 ਰੁਪਏ ਦੇ ਵੱਡੇ ਮਾਨ ਸਨਮਾਨ ਕਰ ਰਹੇ ਨੇ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਵਾਹ ਜੀ ਵਾਹ, ਬਹੁਤ ਬਹੁਤ ਰਿਣੀ ਹਾਂ, ਬਹੁਤ ਬਹੁਤ ਧੰਨਵਾਦ ਹੈ ਅੱਜ ਦੇ ਇਸ ਮਹਾਨ ਕੁਸ਼ਤੀ ਦੰਗਲ ਦੇ ਉੱਤੇ ਔਰ ਸਾਡੇ ਬਿਜਲੀ ਬੋਰਡ ਵਾਲੇ। ਵਾਹ ਵਾਹ! ਸਤਿ ਸ਼੍ਰੀ ਅਕਾਲ। ਲਓ ਜੀ, ਗੋਲਡਨ ਰਿੰਗ ਨਾਲ ਵੀ ਸਨਮਾਨ ਜਿਹੜਾ ਹੋਣਾ ਹੈ ਔਰ ਵੱਡੀ ਮੁਬਾਰਕਬਾਦ ਹੈ ਅੱਜ ਦੇ ਇਸ ਮਹਾਨ ਕੁਸ਼ਤੀ ਦੰਗਲ ਦੇ ਉੱਤੇ।
ਕਾਲਾ ਹੀਰੋ ਅੰਸ ਪਰਚੀ ਲੈ ਜਾਓ, ਉਹ ਪਰਚੀ ਲੈ ਜਾ ਕਾਲੇ ਦੀ।
ਕਰੋ ਜੀ ਕੁਸ਼ਤੀ।
ਕਾਲਾ ਹੀਰੋ।
ਵਾਹ!
ਸੈਂਟੀ ਮਰੌੜ, ਜਤਨ ਤਗੇੜਾ, ਸਾਰੇ ਤਿਆਰ ਰਹੋ ਜੀ।
ਤੇ ਪਹਿਲਵਾਨੀ ਜਿਹੜੀ ਕਰਦੇ, ਇੱਕ ਵਾਰੀ ਤਾੜੀ ਇਹਨਾਂ ਖਾਤਰ ਜ਼ਰੂਰ ਮਾਰ ਦਈਏ। ਅੱਜ ਦੇ ਇਸ ਮਹਾਨ ਕੁਸ਼ਤੀ ਦੰਗਲ ਦੇ ਉੱਤੇ ਪੁੱਜੇ ਹੈ।